ਇੱਦਾਂ ਹੀ ਹੈ ਮਤਲਬ 6 ਮਹੀਨਾ ਬਾਅਦ ਬਣਾਉਣਾ ਜਦੋਂ ਸੀਜ਼ਨ ਆਉਂਦਾ ਕਣਕ ਦਾ ਝੋਨੇ ਦਾ ਉਹਦਾ ਬਣਾਈਦੇ ਪਰ ਬਣਾਉਂਦੇ ਤਾਂ 4-4 ਮਹੀਨੇ ਲੱਗ ਜਾਂਦੇ ਹਨ ਇਹ ਆ ਵੀ ਪਰ ਮਿਹਨਤ ਬੜੀ ਹੈ ਵੀਰੇ ਹੱਡੀਆਂ ਦੀ ਮਿਹਨਤ ਨਹੀਂ ਪੱਲੇ ਪੈਂਦੀ ਚਲੋ ਇਹਨੂੰ ਮੁੱਲ ਲੈ ਕੇ ਉਹ 2000 ਨੂੰ ਮੰਨਤੀ ਲਾ ਜਿਹੜੀ ਇੱਕ ਮੁਠਾ ਲਈਦਾ ਉਹਦਾ ਚੋਂ 20 ਨਿਕਲ ਗਏ 15 ਨਿਕਲਦੇ ਵਿੱਚ ਜਿਗਰ ਇਹ ਤਾਂ ਖਰਾਬ ਨਿਕਲਦੀ ਹੈ ਤੇ ਇਹ ਵੀ ਕੰਮ ਰੋਜੀ ਆ ਢੀ ਰੋਟੀ ਘਰ ਦੀ ਥੋੜਾ ਕਰ ਲਈਏ ਜਾਂ ਜ਼ਿਆਦਾ ਕਰ ਲਈਏ ਪਰ ਇਹ ਵੀ ਕਈ ਦਾ ਵੀ ਚੱਲ ਆਪਣਾ ਸੱਬੀਆਂ 4 ਮਹੀਨਿਆਂ ਨੂੰ ਛੱਡਿਏ ਨਾ ਹੁਣ ਜਿੱਦਾਂ ਵਿਆਹਾਂ ਸਾਲ ਦੀਆਂ ਦੇ ਜਾਗੋ ਕੱਢਣੀਆਂ ਉਹਨਾਂ ਦੇ ਲੋੜ ਪੈਂਦੀ ਪੈਂਦੀ ਆ ਵੀ ਤੁਹਾਨੂੰ ਉਹਦੇ ਪਤਾ ਨਹੀਂ ਕੋਈ ਪੁਰਾਣੇ ਅਜੇ ਕੱਢਦੇ ਤੇ ਨਹੀਂ ਹੁਣ ਇਹ ਜ਼ਿਆਦਾ ਮਸ਼ਹੂਰ ਆ ਛਾਜੇ ਚ ਰੀਣਾ ਸੰਡੇ ਕਦੋਂ ਤੱਕ ਕੰਮ ਕਰਦੇਗੇ ਤੁਸੀਂ ਇਹ ਬਹੁਤ ਜ਼ਰਦਾ ਦਾਦੇ ਪੁਰਾਦੇ ਇਹੀ ਕਰਦੇ ਰਹੇ ਵੀਰੇ ਕੀ ਬਣਾਉਂਦੇ ਤੁਸੀਂ ਛੱਜ ਤੇ ਇਦਾਂ ਹੀ ਮਤਲਬ 6 ਮਹੀਨੇ ਬਾਅਦ ਹੀ ਬਣਾਉਣਾ ਜਦੋਂ ਸੀਜ਼ਨ ਆਉਂਦਾ ਕਣਕ ਦਾ ਝੋਨੇ ਦਾ ਉਦੋਂ ਬਣਾਈਦੇ ਪਰ ਬਣਾਉਂਦੇ ਤੇ 4-4 ਮਹੀਨੇ ਲੱਗ ਜਾਂਦੇ ਹਨ ਜਲਦੀ ਪੀਸ ਨਹੀਂ ਇਹ ਬਣਦੇ ਹੈਗੇ ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਾੜਾ ਜਿਹਾ ਫਾਇਦਾ ਹੋ ਜਾਂਦਾ ਤੇ ਕੱਲ੍ਹ ਨੇ ਬਣਾਣੇ ਉਹਨੂੰ ਤਾਂ 4-5 ਮਹੀਨੇ ਲੱਗ ਜਾਂਦੇ ਬਣਾਉਂਦੇ ਇਹ ਆ ਵੀ ਪਰ ਮਿਹਨਤ ਬੜੀ ਹੈ ਵੀਰੇ ਹੱਡੀਆਂ ਦੀ ਮਿਹਨਤ ਨਹੀਂ ਪੱਲੇ ਪੈਂਦੀ ਪੱਲੇ ਨੂੰ ਮੁੱਲ ਲੈ ਕੇ ਆਓ 2000 ਨੂੰ ਮੰਨਤੀ ਲਾ ਜਿਹੜੀ ਇੱਕ ਮੁਠਾ ਲਈਦਾ ਉਹਦੇ ਚੋਂ 20 ਨਿਕਲ ਗਏ 15 ਨਿਕਲਦੇ ਵਿੱਚ ਜੀਗਰ ਇਹ ਤਾਂ ਖਰਾਬ ਨਿਕਲਦੀ ਹੈ ਤੇ ਇਹ ਵੀ ਫਿਰ ਆਹਡਾ ਪੁਰਾਣਾ ਸੱਭਿਆਚਾਰਾ ਹੈ ਇਹਨੂੰ ਛੱਡ ਨਹੀਂ ਸਕਦੇ ਹੈ ਕਿ ਕਿਉਂ ਵਿਆਹ ਮਾਪੂਆਂ ਦੇ ਲੋਕੀ ਆਂਦੇ ਘਰੇ ਇੱਕ ਅੱਧਾ ਗਾਹਕ ਜਾਗੋ ਤੇ ਕੋਈ ਲੋਹੇ ਨੂੰ ਲੋੜ ਕਣਕ ਕਿਸ ਦੇ ਘਰੇ ਆਈਏ ਤੇ ਪ੍ਰਾਣੀਆਂ ਜਿਹੜੀਆਂ ਜਿਮੇਦਾਰਨੀਆਂ ਉਹ ਛੱਜ ਲੱਭਦੀਆਂ ਵੀ ਤੇ ਉਹ ਛੱਜ ਨੂੰ ਚੱਲ ਇਹ ਕਈ ਦਾ ਵੀ ਗਾਹਕਣਾ ਮੁੜਿਆ ਵੀ ਘਰੇ ਬੇਨਾਲੇ ਆਹਡਾ ਵੀ ਮਤਲਬ ਪੁਰਾਣਾ ਹੀ ਕਾਮਾ ਮਾਪਿਓ ਕਰਦੇ ਰਹੇ ਦਾਦੀ ਦਾਦਾ ਕਰਦੇ ਸਭ ਕਰਦੇ ਅੱਗੋਂ ਅਹੀਂ ਵੀ ਉਹਨਾਂ ਨਾਲ ਵੇਵੇ ਕੇ ਜਾ ਸਿੱਖ ਲਈਏ ਤੇ ਚੱਲ ਅਹੀਂ ਵੀ ਕਰਦੇ ਆਂ ਇਹ ਵੀ ਕੰਮ ਰੋਜੀ ਆਡੀ ਰੋਟੀ ਦੀ ਥੋੜਾ ਕਰ ਲਈਏ ਜਿਆਦਾ ਕਰ ਲਈਏ ਪਰ ਇਹ ਹੈ ਕਈ ਦਾ ਵੀ ਚੱਲ ਆਪਣਾ ਸੱਬੀਆਂ 4 ਮਹੀਨੇ ਨੂੰ ਛੱਡ ਗਏ ਨਾ ਗਾੜੇ ਦੇਖਿਆ ਜਾਂਦੇ ਜਾਂਚ ਕਿੱਥੇ ਸਿੱਖੀ ਆ ਇਹ ਜਾਂਚ ਆਪਣੀ ਮੰਮੀ ਕੋਲ ਸਿੱਖੀ ਆ ਮੈਂ ਮਾਂ ਆਪਣੀ ਕੋਲ ਕਿਸ ਤਰ੍ਹਾਂ ਇੰਦਾ ਜਿਦਾ ਏਦਾਂ ਮੈਂ ਬੈਠੇ ਆ ਤੋ ਉਹ ਬੈਠੇ ਤੇ ਮੈਂ ਲਾਗੇ ਰੋਟੀ ਪਾਣੀ ਕਰਦੀ ਪਈ ਤੇ ਨਿਗਾਹ ਵੀ ਥੱਲੇ ਹੱਥ ਕਰਦੀ ਆ ਤਾਂ ਹੱਥ ਕਰਦੀ ਉੱਥੋਂ ਜਾ ਸਿੱਖੀ ਆ ਕੋਈ ਨਹੀਂ ਜਿਹੜੀ ਜਾਂਚ ਹੈਗੀ ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆ ਇਦਾਂ ਤੇ ਆ ਇਦਾਂ ਕਰਨਾ ਵਾ ਪੀੜੀ ਤੋਂ ਪੀੜੀ ਚੱਲਦਾ ਹੈ ਹਾਂ ਪੀੜੀ ਤੋਂ ਪੀੜੀ ਚੱਲਦਾ ਹੈ ਤੇ ਵੇਚਦੇ ਫਿਰ ਕਿਸ ਤਰ੍ਹਾਂ ਇਹ ਪਿੰਡਾਂ ਚ ਲੈ ਕੇ ਜਾਣੇ ਬੰਦੇ ਉਹ ਆਰਡਰ ਤੇ ਹੀ ਬੰਦੇ ਆ ਆ ਆਰਡਰ ਦਾ ਆਟਾ ਥੋੜਾ ਹੀ ਆਂਦਾ ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ ਜਦੋਂ ਕਹੇਦੇ ਘਰੇ ਵਿਆਹ ਵਾ ਜਿਮੀਦਾਰਾਂ ਦੇ ਉਹਨਾਂ ਨੂੰ ਜੇ ਪਤਾ ਇੱਥੇ ਬੰਦੇ ਪੈਸੇ ਅੱਜ ਤਾਂ ਉਹਨਾਂ ਨੇ ਇੱਥੇ ਲੈ ਆਣੇ ਤੇ ਜਿਹਨਾਂ ਜੇ ਦੁਕਾਨਦਾਰ ਨੂੰ ਆ ਜੇ ਉਹਨੂੰ ਲੋੜ ਆ ਤੇ ਉਹ ਤਾਂ 20 ਰੁਪਿਆ ਦਾ ਆਰਡਰ ਦੇ ਦਿੰਦਾ 20 ਪੀਸਾਂ ਦਾ 30 ਦਾ ਇਦਾਂ ਬਣ ਜਾਂਦੇ ਅੱਜ ਨਾ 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 ਉਹ ਛਾੜਦਿਆਂ ਨਹੀਂ ਉਹੀ ਦਾਡਾ ਕੰਮ ਘਟ ਹੋਇਆ ਵਾ ਵੀ ਤਾਂ ਹੀ ਥੋੜਾ ਮਾਲ ਬਣਾਇਦਾ ਨੇ ਤਾਂ ਸਾਰਾ ਮੁੱਲਾ ਬਣਾਉਂਦਾ ਹੀ ਘਰ ਸਾਰੇ ਬਣਾਉਂਦੇ ਹੀ ਸਾਡੇ ਚਾਚੇ ਇਹ ਆ ਵੀ ਅਹੀਂ ਛੱਡਦੇ ਨਹੀਂ ਪਈਆਂ ਅਗੇ ਚਾ ਜਿਆਦਾ ਨਹੀਂ ਤੇ ਥੋੜਾ ਥੋੜਾ ਹਡਾ ਤੇਰਾ ਮਾਪੇ ਉਹਦਾ ਕੰਮ ਆ ਹੀ ਕਰਨਾ ਹੀ ਨਿਸ਼ਾਨੀ ਰੱਖੀ ਉਹਨਾਂ ਦੀ ਨੇ ਤਾਂ ਸਾਰੇ ਛੱਡ ਗਏ ਆ ਵੀ ਤੁਹਾਨੂੰ ਸੋਕ ਕਹਿੰਦੇ ਆ ਲੱਗ ਲੱਗ ਗਵਾਂਡੀ ਵੀ ਤੁਸੀਂ ਕਹਿ ਦਿੰਨੇ ਆ ਤਾਂ ਫਿਰ ਬਣਾਉਣਾ ਪੈਣਾ ਹੀ ਕਹਿੰਦਾ ਆਡੀ ਰੋਟੀ ਰੋਟੀਜੀ ਆ ਵੀ ਤਾਂ ਨਹੀਂ ਅਹੀਂ ਛੱਡੀ ਦਾ ਕੰਮ ਏ ਵਿਰਸਾ ਨਾ ਜੁੜਿਆਦਾ ਹੈ ਵਿਰਸਾ ਯਾਨੀ ਇਹ ਹੀ ਸਮਝੋ ਵੀ ਸਾਰਾ ਹੁਣ ਜਿੱਦਾਂ ਵਿਆਹਾਂ ਸਾਲੀਆਂ ਦੇ ਜਾਗੋ ਕੱਢਣੀ ਆ ਉਹਨਾਂ ਨੇ ਲੋੜ ਪੈਂਦੀ ਪੈਂਦੀ ਆ ਵੀ ਤੁਹਾਨੂੰ ਉਹਦੇ ਪਤਾ ਨਹੀਂ ਵੀ ਪੁਰਾਣੇ ਅਜੇ ਕੱਢਦੇ ਤੇ ਨਹੀਂ ਹੁਣ ਇਹ ਜਿਆਦਾ ਮਸ਼ਹੂਰ ਆ ਛਾਜੇ ਜਾਗੋ ਵਿੱਚ ਚੱਲਦਾ ਹੀ ਚੱਲਦਾ ਵਾ ਪਹਿਲਾਂ ਵੀ ਜਾਗੋ 'ਚ ਜਾਂਦੇ ਸੀ ਪਿਛਲੇ ਜਿਵੇਂ ਆ ਪਹਿਲਾਂ ਜਦੋਂ ਪਹਿਲਾਂ ਵੀ ਜਾਂਦੇ ਸੀ ਪਹਿਲਾਂ ਉਹਨਾਂ ਸਗੋਂ ਜਦੋਂ ਮਗਹਾਈ ਘਾਟਿਆ ਨੂੰ ਤੋਂ ਫਾਇਦਾ ਆ ਹੇ ਹੁਣਾਂ ਨੂੰ ਇਹ ਫਾਇਦਾ ਇਹਦੇ 'ਚ ਸਾਡੇ ਕੋਲ ਬਚਦਾ ਨਹੀਂ 2 ਰੁਪਏ ਦਾ ਛਾਜ ਤੇ ਮੇਰੇ ਆ ਰੁਪਏ ਦਾ ਛੱਜ 2 ਰੁਪਏ ਦਾ ਛੱਜ ਤੇ ਹੁਣ ਤੇ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆ। ਉਦੋਂ ਲੱਗਦੀ ਵੀ ਉਹ ਹਿਸਾਬ ਨਹੀਂ ਕਰੀ। ਹਾਂ ਦਿਹਾੜੀ ਇਹ ਚ ਕਿੰਦਾ 5 ਪੀਸ 4 ਪੀਸ ਲੱਗਣੇ ਤੇ ਜਿਹਦਾ 20 ਰੁਪਏ ਲਿਆਂਦੇ ਵਟ ਕੇ ਉਹਦੇ ਚ ਘੜ ਧੱਗ ਜਾ ਰਾ ਸਾਰਾ ਕੁਝ ਉਦੋਂ ਟੱਬਰ ਜਾਂਦੇ ਹੁੰਦੇ ਸੀ ਹੁੰਦੇ ਅੱਜ ਕਾ ਟੱਬਰ ਨਹੀਂ। ਉਦੋਂ ਟੱਬਰ ਹੋਤ ਹੁੰਦੇ ਸੀ ਕੋ ਘਰ ਚ ਖਾਣਾ ਪੀਣਾ ਸਾਸੋਰਾ ਮਾਪਿਓ ਬੇਰ ਨਨਨ ਆਇਦਾਂ ਹੁੰਦਾ ਹੈ ਕੰਮ ਦਾ। ਹੁਣ ਤੇ ਇੱਕ ਘਰੇ ਪਰੋਣਾ ਅਜਿਹਾ ਕਿ ਜੇ ਨ ਰੋਟੀ ਕਿਦਾ ਖਵਾਣੀ ਆ। ਉਦੋਂ ਹੱਥ ਹਤੀ ਬਣ ਵੀ ਜਾਂਦਾ ਹੈ ਕੋਈ ਪ੍ਰੋਣਾ ਆਇਆ ਤਾਂ ਉਹਨੇ ਨਾਲ ਲੱਗ ਜਾਣਾ ਵਾ ਜੇ ਕੋਈ ਕਿਸੇ ਨੂੰ ਕਹਿ ਕਹਦੀ ਅੱਜ ਮੈਂ ਨਧਿਆੜੀ ਲਵਾ ਦਿੰਦਾ ਚਾਰ ਪੀਚ ਬਣਾਣੇ ਕਰ ਦਿੰਦੇ ਅੱਜ ਕੱਲ ਨਹੀਂ ਉਹ ਸਮਾਂ ਰਿਹਾ ਅੱਜ ਕੱਲ ਕੱਲੇ ਕਰਦੇ ਸੀ ਕੱਲੇ ਹੀ ਕਰਦੇ ਕੋਈ ਬਿੰਦਾ ਨਹੀਂ ਲੱਗਿਆਣਗੇ ਕੰਮ ਨਾ ਕਰਾਣਾ ਪੈ ਜੇ ਇਹ ਸਾਬ ਇਹ ਮੇਰੇ ਘਰ ਵਾਲਾ ਤੇ ਮੈਂ ਹੀ ਕਰਦੇ ਦੋਨੇ ਤੇ ਆ ਮੇਰੀ ਬੀਬੀ ਸੱਸ ਆਈ ਸੀ ਮਾੜਾ ਮਟਾ ਉਹ ਕਰਾ ਜਾਂਦੇ ਬੀਬੀ ਮੇਰੀ ਉਹ ਵਾ ਕੱਢ ਕੇ ਗਈ ਬਾਂ